ਤੁਸੀਂ ਦੇਖ ਰਹੇ ਹੋ GDB News ਤੇ ਮੈਂ ਤੁਹਾਡਾ ਆਪਣਾ ਮਹਿੰਦਰਪਾਲ ਲੂੰਬਾ। ਪਿੰਡ ਬਹੋਨਾ, ਜ਼ਿਲ੍ਹਾ ਮੋਗਾ ਦੇ ਨਿਵਾਸੀਆਂ ਵਿੱਚ ਅੱਜ ਉਸ ਵਕਤ ਗੁੱਸੇ ਅਤੇ ਰੋਸ ਦੀ ਲਹਿਰ ਫੈਲ ਗਈ, ਜਦ ਸਵੇਰ ਕਰੀਬ 6 ਵਜੇ ਇੱਕ ਟਰੱਕ ਚਾਲਕ ਨੇ ਆ ਕੇ ਪਿੰਡ ਵਾਸੀਆਂ ਨੂੰ ਪਟਾਕਾ ਫੈਕਟਰੀ ਦਾ ਐਡਰੈਸ ਪੁੱਛਿਆ। ਪਿੰਡ ਵਾਸੀ ਪਟਾਕਾ ਫੈਕਟਰੀ ਤੋਂ ਅਣਜਾਣ ਸਨ। ਜਦ ਡਰਾਈਵਰ ਨੇ ਕਿਹਾ ਕਿ ਮੋਗਾ ਰੋਡ ਤੇ ਜਾਣਾ ਹੈ, ਤਾਂ ਉਹਨਾਂ ਨੇ ਉਸ ਨੂੰ ਮੋਗਾ ਰੋਡ ਦੇ ਰਾਹ ਪਾ ਦਿੱਤਾ ਤੇ ਖੁਦ ਇਕੱਠੇ ਹੋ ਕੇ ਮਗਰ ਮਗਰ ਚਲੇ ਗਏ। ਉਹ ਇੱਕ ਗੋਡਾਊਨ ਦੇ ਵਿੱਚ ਚਲੀ ਗਈ, ਜੋ ਕਿ ਪਿੰਡ ਤੋਂ 300-400 ਮੀਟਰ ਅੱਗੇ ਬਣਿਆ ਹੋਇਆ ਸੀਗਾ। ਉੱਥੇ ਜਦ ਉਹ ਨਗਰ ਨਿਵਾਸੀ ਗਏ ਤਾਂ ਉਸ ਟਰੱਕ ਦੇ ਵਿੱਚੋਂ ਪਟਾਕੇ ਅਨਲੋਡ ਹੋ ਰਹੇ ਸਨ। ਜਦ ਨਗਰ ਨਿਵਾਸੀਆਂ ਨੇ ਸਵਾਲ ਕੀਤਾ ਤਾਂ ਗੋਡਾਊਨ ਦੇ ਮਾਲਕਾਂ ਵੱਲੋਂ ਜਿਹੜਾ ਟਰੱਕ ਨੂੰ ਉੱਥੋਂ ਜਾਣ ਦਿੱਤਾ ਗਿਆ ਤੇ ਮੌਕੇ ਤੇ ਜਦ GDB News ਦੀ ਟੀਮ ਉੱਥੇ ਪਹੁੰਚੀ ਤਾਂ ਗੋਡਾਊਨ ਦੇ ਵਿੱਚ ਪਟਾਕੇ ਜਿਹੜੇ ਕਾਫੀ ਮਾਤਰਾ ਦੇ ਵਿੱਚ ਸਾਰੇ ਗੋਡਾਊਨਾਂ ਦੇ ਵਿੱਚ ਹੀ ਭਰੇ ਹੋਏ ਸਨ। ਜਦ GDB News ਵੱਲੋਂ ਇਸ ਦੀ ਜੋ ਮਨਜ਼ੂਰੀ ਵਗੈਰਾ ਦੀ ਮੰਗ ਕੀਤੀ ਗਈ ਤਾਂ ਮਾਲਕਾਂ ਵੱਲੋਂ ਲਗਭਗ ਸਾਰੇ ਵਿਭਾਗਾਂ ਦੀਆਂ ਮਨਜ਼ੂਰੀਆਂ ਦਿਖਾ ਦਿੱਤੀਆਂ ਗਈਆਂ, ਪਰ ਵੱਡਾ ਸਵਾਲ ਨਗਰ ਵਾਸੀਆਂ ਵੱਲੋਂ ਇਹ ਉਠਾਇਆ ਜਾ ਰਿਹਾ ਸੀ ਕਿ ਸਾਰੇ ਵਿਭਾਗਾਂ ਦੀ ਮਨਜ਼ੂਰੀ ਹੋ ਗਈ, ਪਰ ਪਿੰਡ ਵਾਸੀਆਂ ਦੀ ਜਾਂ ਉੱਥੇ ਨੇੜੇ ਰਹਿਣ ਵਾਲੇ ਲੋਕਾਂ ਦੀ ਮਨਜ਼ੂਰੀ ਕਿਉਂ ਨਹੀਂ ਲਈ ਗਈ? ਸਾਡੀ ਸਹਿਮਤੀ ਕਿਸ ਅਧਿਕਾਰੀ ਵੱਲੋਂ ਵੇਚੀ ਗਈ? ਇਹ ਉਹਨਾਂ ਦਾ ਇੱਕ ਵੱਡਾ ਸਵਾਲ ਸੀ, ਕਿਉਂਕਿ ਉਹਨਾਂ ਦੀ ਸੁਰੱਖਿਆ ਨੂੰ ਖਤਰੇ ਦੇ ਵਿੱਚ ਪਾ ਕੇ ਇਹ ਗੋਡਾਊਨ ਬਣਾਇਆ ਗਿਆ ਹੈ। ਇਸ ਸੰਬੰਧੀ ਨਗਰ ਨਿਵਾਸੀ ਇਕੱਠੇ ਹੋਏ ਤੇ ਉਹਨਾਂ ਨੇ ਮਾਲਕਾਂ ਦੇ ਨਾਲ ਵੀ ਰੋਸ ਪ੍ਰਗਟ ਕੀਤਾ, ਪ੍ਰੈਸ ਨੂੰ ਵੀ ਜਾਣਕਾਰੀ ਦਿੱਤੀ ਤੇ ਉਸ ਤੋਂ ਬਾਅਦ ਡੀਸੀ ਮੋਗਾ ਨੂੰ ਮਿਲ ਕੇ ਇਸ ਦੇ ਪ੍ਰਤੀ ਰੋਸ ਪ੍ਰਗਟ ਕੀਤਾ ਅਤੇ ਨਾਲ ਹੀ ਕਿਹਾ ਕਿ ਇਸ ਗੋਡਾਊਨ ਨੂੰ ਜਿੰਨੀ ਜਲਦੀ ਹੋ ਸਕੇ ਬੰਦ ਕੀਤਾ ਜਾਵੇ। ਪੇਸ਼ ਹੈ GDB News ਵੱਲੋਂ ਵਿਸ਼ੇਸ਼ ਰਿਪੋਰਟ।
ਕਿੱਥੋਂ ਦੇ ਰਹਿਣ ਵਾਲੇ ਆ?
ਮੋਗਾ ਦੇ ਜੀ।
ਸਰ, ਇੱਕ ਬਹੋਨਾ ਦੇ ਵਿੱਚ ਇੱਕ ਗੋਡਾਊਨ ਬਣਾਇਆ, ਕਾਹਦਾ ਗੋਡਾਊਨ ਬਣਾਇਆ ਗਿਆ?
ਇਹ ਆਪਣਾ ਪਟਾਕਾ ਸਟੋਰ ਕਰਨ ਦਾ ਗੋਡਾਊਨ ਹੈ ਜੀ।
ਪਿੰਡ ਵਾਲਿਆਂ ਦਾ ਇਤਰਾਜ਼ ਹੈ ਕਿ ਵੀ ਜਿਹੜਾ ਸਾਨੂੰ ਇਹਦੇ ਬਾਰੇ ਦੱਸਿਆ ਨਹੀਂ ਗਿਆ, ਜਦੋਂ ਇਹਦੀ ਮਨਜ਼ੂਰੀ ਲਈ ਗਈ ਗੋਡਾਊਨ ਦੀ, ਤਾਂ ਸਾਨੂੰ ਇਹ ਦੱਸਿਆ ਨਹੀਂ ਗਿਆ ਕਿ ਵੀ ਇਹ ਕਾਹਦਾ ਗੋਡਾਊਨ ਬਣ ਰਿਹਾ। ਕੁਛ ਤਾਂ ਕਹਿ ਰਹੇ ਆ ਜੀ ਇਹ ਚੂੜੀਆਂ ਬਣ ਰਹੀਆਂ ਸੀ, ਚੂੜੀਆਂ ਦਾ ਗੋਡਾਊਨ ਬਣ ਰਿਹਾ ਸੀ।
ਇਹ ਦੇਖੋ ਜੀ, ਸਾਡਾ ਨਾ ਜਿਵੇਂ ਦੁਕਾਨ ਹੈਗੀ ਜੀ ਮੋਗੇ ਮੇਨ 'ਚ ਜੀ। ਅਸੀਂ ਸਾਰੇ ਤਿਉਹਾਰਾਂ ਦਾ ਕੰਮ ਕਰਦੇ ਆ, ਜਿੱਦਾਂ ਪਟਾਕੇ ਹੋ ਗਏ, ਉਸ ਤੋਂ ਬਾਅਦ ਹੁਣ ਜਰਾਬਾਂ ਟੋਪੀਆਂ ਦਾ ਆ ਜਾਊਗਾ ਜੀ, ਗੁੱਡਿਆਂ ਦਾ ਆ ਜਾਊਗਾ ਜੀ, ਹੋਲੀ ਦਾ ਆ ਜਾਊਗਾ ਜੀ। ਉਸ ਤੋਂ ਬਾਅਦ ਹੁਣ ਜਿਵੇਂ ਜੀ ਉਹ ਮਨਜ਼ੂਰੀ ਹੁਣ ਜਿਹੜੀ ਦੇਖੋ ਜੀ ਸਰਕਾਰ ਵੱਲੋਂ ਹੈ ਜੀ, ਜਿਵੇਂ ਵੀ ਆਪਾਂ ਸਰਕਾਰ ਦੇ ਜਿਹੜੇ ਸਟੈਪ ਹੁੰਦੇ ਆ ਜੀ ਉਹ ਲਿੱਤੇ ਆ ਜੀ, ਉਹ ਜਿਵੇਂ ਜਿਵੇਂ ਐਨਓਸੀ ਆਈਆਂ ਜੀ ਉਵੇਂ ਉਵੇਂ ਕੰਪਲੀਟ ਕੀਤੀਆਂ ਜੀ ਆਪਾਂ ਜੀ।
ਪਰ ਪਿੰਡ ਵਾਲਿਆਂ ਦਾ ਇਤਰਾਜ਼ ਹੈ ਕਿ ਇੱਥੇ ਪਟਾਕਾ ਫੈਕਟਰੀ ਬਣ ਰਹੀ ਹੈ।
ਨਹੀਂ, ਫੈਕਟਰੀ ਨਹੀਂ ਹੈ ਜੀ, ਪਹਿਲੀ ਗੱਲ ਦੇਖੋ ਫੈਕਟਰੀ ਨਹੀਂ ਹੈ, ਸਟੋਰ ਕਰਨ ਲਈ ਹੈ ਜੀ ਗੱਲਾਂ, ਕਿਉਂਕਿ ਫੈਕਟਰੀ ਦੇ ਵਿੱਚ ਮੈਨੂਫੈਕਚਰਿੰਗ ਹੁੰਦੀ ਹੈ, ਆਪਣਾ ਮੈਨੂਫੈਕਚਰਿੰਗ ਨਹੀਂ ਹੈ, ਆਪਣਾ ਇਕੱਲਾ ਸਟੋਰ ਕਰਨ ਲਈ ਹੈ ਜੀ ਪਟਾਕਾ।
ਇਹ ਕਦੋਂ ਤੋਂ ਸਟੋਰ ਕਰ ਰਹੇ ਹੋ ਜੀ?
ਇਹ ਫਿਲਹਾਲ ਤਾਂ ਜੀ 2-4 ਦਿਨਾਂ ਤੋਂ, ਆਹੀ 2 ਮਹੀਨੇ ਕਰਾਂਗੇ ਜੀ, ਉਸ ਤੋਂ ਬਾਅਦ ਅਗਲਾ ਸੀਜ਼ਨ ਸ਼ੁਰੂ ਹੋ ਜਾਊਗਾ ਸਾਡਾ, ਉੱਥੇ ਆਵਾਂਗੇ ਜੀ। ਜਿਵੇਂ ਮੰਨ ਲਓ ਇਦੋਂ ਬਾਅਦ ਟੋਪੀਆਂ ਜਰਾਬਾਂ ਦਾ ਆ ਜਾਊਗਾ ਜੀ, ਗੁੱਡਿਆਂ ਦਾ ਆ ਜਾਊਗਾ ਜੀ, ਕਾਰੀਗਰ ਇੱਥੇ ਆਣਗੇ ਜੀ, ਕਾਪੀਆਂ ਦਾ ਆ ਜਾਊਗਾ ਜੀ।
ਇਹਦੇ ਤੋਂ ਜਿਹੜੇ ਜਿਹੜੇ ਡਿਪਾਰਟਮੈਂਟਸ ਤੋਂ ਤੁਹਾਨੂੰ ਐਨਓਸੀ ਲੈਣ ਦੀ ਲੋੜ ਹੁੰਦੀ ਹੈ, ਕੀ ਉਹ ਸਾਰੀਆਂ ਤੁਸੀਂ ਐਨਓਸੀ ਲਈਆਂ ਹੋਈਆਂ?
ਬਿਲਕੁਲ ਲਿੱਤੀਆਂ ਜੀ।
ਓਕੇ।
ਕਿਹੜੇ ਕਿਹੜੇ ਡਿਪਾਰਟਮੈਂਟ ਤੋਂ, ਕਿਹੜੇ ਕਿਹੜੇ?
ਆਪਣੀ ਫਾਇਰ ਦੀ ਹੁੰਦੀ ਹੈ ਜੀ, CLU ਹੁੰਦੀ ਹੈ ਜੀ, DC ਸਾਹਿਬ ਤੋਂ ਹੁੰਦੀ ਹੈ ਜੀ, ਸੜਕ ਦੀ ਹੁੰਦੀ ਹੈ ਜੀ।
ਹੂੰ ਹੂੰ ਇੱਕ ਇਹਦੇ ਵਿੱਚ ਗਾਈਡਲਾਈਨਸ ਦੇ ਵਿੱਚ ਇਹ ਗੱਲ ਲਿਖੀ ਹੋਈ ਸੀਗੀ ਕਿ ਵੀ ਜਿਹੜਾ ਜਿੱਥੇ ਇਹ ਗਡਾਊਨ ਬਣਦਾ ਪਟਾਕਿਆਂ ਦਾ, ਵੀ ਉਹਦੇ ਆਲੇ ਦੁਆਲੇ ਦੇ ਲੋਕ ਕੋਈ ਰਿਹਾਇਸ਼ੀ ਏਰੀਆ ਨਹੀਂ ਹੋਣਾ ਚਾਹੀਦਾ।
ਹਾਂਜੀ ਜੀ। ਹਾਂਜੀ, ਕੋਈ ਨਹੀਂ ਹੈ ਜੀ ਇਹਨਾਂ ਦਾ ਹੀ ਦਾਇਰਾ ਹੁੰਦਾ ਹੈ ਜੀ, ਮਤਲਬ 150 200 ਮੀਟਰ ਤੱਕ ਤੇ ਕੋਈ ਰਿਹਾਇਸ਼ੀ ਏਰੀਆ ਨਹੀਂ ਹੋਣਾ ਚਾਹੀਦਾ ਜੀ, ਸੜਕ ਤੋਂ 20 ਫੁੱਟ ਪਿੱਛੇ ਹੋਣਾ ਚਾਹੀਦਾ।
ਅੱਧਾ ਕਿਲੋਮੀਟਰ ਅੱਧਾ ਕਿਲੋਮੀਟਰ ਦਾ ਹੁੰਦਾ।
ਕਾਹਦਾ ਜੀ? ਅੱਧਾ ਕਿਲੋਮੀਟਰ ਹੀ ਸਰਾਊਂਡਡ ਹੀ ਹੈ ਜੀ, ਦੇਖ ਲਓ, ਅੱਧਾ ਕਿਲੋਮੀਟਰ ਤੱਕ ਤੇ ਕੋਈ ਰਿਹਾਇਸ਼ੀ ਏਰੀਆ ਨਹੀਂ ਹੈ ਜੀ। ਉਹ ਤਾਂ ਸਾਰੀਆਂ NOC ਜੋ ਵੀ ਸੜਕ ਤੋਂ ਪਿੱਛੇ ਨਹੀਂ ਹੋਣਾ ਚਾਹੀਦਾ, ਸੜਕ ਤੋਂ 20 ਫੁੱਟ ਪਿੱਛੇ ਹੈ ਜੀ।
ਇੱਕ ਇਹਦੇ 'ਚ ਵੱਡੀ ਗੱਲ ਇਹ ਆਈ ਸੀ ਕਿ ਕੋਈ ਜਲਨਸ਼ੀਲ ਪਦਾਰਥ ਜਿਹੜਾ ਹੈਗਾ ਉਹ ਗਡਾਊਨ ਦੇ ਨੇੜੇ ਨਹੀਂ ਹੋਣਾ ਚਾਹੀਦਾ, ਜਦ ਕਿ ਤੁਹਾਡੀ ਬਾਉਂਡਰੀ ਦੇ ਨਾਲ ਸਾਰੇ ਖੇਤ ਲੱਗਦੇ ਆ।
ਜਲਨਸ਼ੀਲ ਪਦਾਰਥ ਦੇਖੋ ਨਾ ਜੀ, ਇਹ ਮੇਰਾ ਕੋਈ ਇੱਕ ਨਹੀਂ ਹੈ ਜੀ, ਆਲਰੇਡੀ ਕਿੰਨੇ ਬਣੇ ਹੋਏ ਆਲ ਓਵਰ ਇੰਡੀਆ ਜਾਂ ਪੰਜਾਬ ਹੀ ਲੈ ਲਓ, ਇੱਥੇ 2 ਕਿੱਲੇ ਛੱਡ, ਦੋ ਸੜਕਾਂ ਛੱਡ ਕੇ ਹੀ ਬਣਿਆ ਹੋਇਆ ਜੀ। ਉੱਥੇ ਵੀ ਸਾਰੀਆਂ ਇਹੀ ਆਈਟਮ ਹੈ ਜੀ, ਉਹ ਜਿਵੇਂ ਗਾਈਡਲਾਈਨ ਤੋਂ ਬਣਦੇ ਜੀ ਉਵੇਂ ਬਣਿਆ ਹੋਇਆ ਜੀ ਇਹ।
ਓਕੇ।
ਜੀ।
ਮੇਰਾ ਨਾਮ ਬਲਰਾਜ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਆ?
ਬਹੋਨੇ ਦੇ ਜੀ।
ਮੌਜੂਦਾ ਸਰਪੰਚ ਹੋ?
ਮੇਰੀ ਵਾਈਫ ਸਰਪੰਚ ਹੈ ਚਰਨਜੀਤ ਕੌਰ।
ਸਰ ਜੀ, ਇੱਕ ਪਿੰਡ ਦੇ ਵਿੱਚ ਜਿਹੜੀ ਪਟਾਕਿਆਂ ਦਾ ਜਿਹੜਾ ਗਡਾਊਨ ਬਣਾਇਆ ਗਿਆ, ਪਿੰਡ ਵਾਲਿਆਂ ਦਾ ਇਤਰਾਜ਼ ਹੈ ਕਿ ਇਹ ਗਡਾਊਨ ਨਹੀਂ ਫੈਕਟਰੀ ਹੈ, ਪਰ ਉਹਦੇ ਪਾਸੇ ਜੋ ਦੂਸਰੇ ਮਾਲਕ ਉਹ ਕਹਿ ਰਹੇ ਗਡਾਊਨ ਹੈ। ਕੀ ਮਾਮਲਾ ਕੀ ਹੈ ਸਾਰਾ?
ਇਹਨਾਂ ਨੇ ਸਾਡੇ ਨਾਲ ਕੋਈ ਸੰਪਰਕ ਨਹੀਂ ਕੀਤਾ ਜੀ।
ਗਡਾਊਨ ਬਣਾਉਣ ਤੋਂ ਪਹਿਲਾਂ ਤੁਹਾਡੇ ਤੋਂ ਕੋਈ ਸਹਿਮਤੀ ਲਈ ਗਈ?
ਕੋਈ ਸੰਪਰਕ ਨਹੀਂ। ਨਹੀਂ ਜੀ, ਕੋਈ ਨਹੀਂ ਲਈ।
ਪਿੰਡ ਦੀ ਕੋਈ ਸਹਿਮਤੀ ਨਹੀਂ ਲਈ ਗਈ?
ਕੋਈ ਸਹਿਮਤੀ ਨਹੀਂ ਜੀ, ਕਿਸੇ ਬੰਦੇ ਨਾਲ ਇਹਨਾਂ ਨੇ ਸੰਪਰਕ ਹੀ ਨਹੀਂ ਕੀਤਾ ਹੈਗਾ।
ਅੱਛਾ, ਤੁਹਾਨੂੰ ਕੀ ਦੱਸਿਆ ਗਿਆ ਸੀਗਾ ਵੀ ਇੱਥੇ ਕੀ ਬਣ ਰਿਹਾ?
ਇਹ ਤਾਂ ਇੱਥੇ ਪਤਾ ਹੀ ਨਹੀਂ ਲੱਗਾ ਲੋਕਾਂ ਨੂੰ ਵੀ ਕੀ ਬਣਾ ਰਹੇ, ਕਿਤੇ ਚੁੰਨੀਆਂ ਦਾ ਕਹਿ ਰਹੇ ਸੀ, ਕੋਈ ਕੁਛ ਕਹਿ ਰਿਹਾ ਸੀਗਾ, ਕਿਸੇ ਨੂੰ ਕੁਛ ਨਹੀਂ ਦੱਸਿਆ ਇਹਨਾਂ ਨੇ।
ਅੱਜ ਪਿੰਡ ਵਾਸੀ ਇਕੱਠੇ ਹੋਏ, ਕਿਸ ਕਾਰਨ ਨੂੰ ਲੈ ਕੇ ਇਕੱਠੇ ਹੋਏ?
ਇਸੇ ਕਾਰਨ ਇਕੱਠੇ ਹੋਏ ਜੀ, ਪਟਾਕਾ ਫੈਕਟਰੀ ਇਹਨਾਂ ਨੇ ਹੁਣ ਪਤਾ ਲੱਗਾ ਵੀ ਪਟਾਕੇ ਇੱਥੇ ਇਹਨਾਂ ਨੇ ਬਣਾਉਣੇ ਵੀ ਹੈ ਤੇ ਵੇਚਣੇ ਵੀ ਹੈ।
ਇਤਰਾਜ਼ ਕੀ ਹੈ ਤੁਹਾਡਾ ਵੈਸੇ?
ਇਤਰਾਜ਼ ਇਹ ਹੈ ਵੀ ਇਹ ਸਾਡੇ ਨੇੜੇ ਨੇੜੇ ਜਿਹੜੀ ਪ੍ਰਾਪਰਟੀ ਹੈ ਇਹ ਬਿਲਕੁਲ ਜ਼ੀਰੋ ਹੋ ਜਾਊਗੀ।
ਪਰ ਉਹ ਕਹਿੰਦੇ ਆ ਵੀ ਸਾਡੇ ਕੋਲ ਮਨਜ਼ੂਰੀ ਹੈ, ਸਾਨੂੰ ਅਧਿਕਾਰੀਆਂ ਨੇ ਜਿਹੜੀ ਮਨਜ਼ੂਰੀ ਦਿੱਤੀ ਹੈ ਇੱਥੇ ਗਡਾਊਨ ਬਣਾਉਣ
ਉਹ ਤਾਂ ਮਨਜ਼ੂਰੀ ਜਿਨ੍ਹਾਂ ਨੇ ਦਿੱਤੀ ਉਹਨਾਂ ਤੋਂ ਪੁੱਛਿਆ ਜਾਵੇ ਜੀ, ਮੇਰੇ ਕੋਲੋਂ ਪਿੰਡ ਵਾਸੀਆਂ ਨੇ ਇਹਨਾਂ ਨੇ ਕੋਈ ਮਨਜ਼ੂਰੀ ਨਹੀਂ ਲਈ।
ਓਕੇ।
ਨਾ ਹੀ ਮੇਰੇ ਕੋਲੇ ਕੋਈ ਸੰਪਰਕ ਨਹੀਂ ਕੀਤਾ ਜੀ ਕਿਸੇ
ਪੰਚਾਇਤ ਦੇ ਨਾਲ ਕੋਈ ਤਾਲਮੇਲ ਨਹੀਂ? ਨਾਲੇ ਮਹਿਣਾ ਥਾਣੇ ਵੱਲੋਂ ਤੁਹਾਨੂੰ ਕੋਈ ਕਾਲ ਆਈ ਸੀ?
ਮਹਿਣੇ ਥਾਣੇ ਤੋਂ ਦਲਰਾਜ ਮੁਨਸ਼ੀ ਦਾ ਫੋਨ ਆਇਆ ਸੀਗਾ ਵੀ ਤੁਸੀਂ ਸਾਈਨ ਕਰਕੇ ਜਾਓ ਇੱਥੇ ਆ ਕੇ। ਮੈਂ ਕਿਹਾ ਵੀ ਸਾਨੂੰ ਕੋਈ ਸੋਲੂਸ਼ਨ ਨਹੀਂ, ਕੋਈ ਸਾਨੂੰ ਦਿਖਾਓ ਵੀ ਸਾਈਨ ਕਰਨ ਦਾ ਕੀ ਕਰੀਏ।
ਯਾਨੀ ਤੁਸੀਂ ਕੋਈ ਸਾਈਨ ਨਹੀਂ ਕੀਤੇ ਸਰਪੰਚ?
ਨਹੀਂ, ਕਿਤੇ ਸਾਈਨ ਨਹੀਂ ਕੀਤੇ।
ਤੁਹਾਡੇ ਮਿਸਿਸ ਨੇ ਜਾਣੀ ਕੋਈ ਸਾਈਨ ਨਹੀਂ ਕੀਤੇ?
ਬਿਲਕੁਲ ਨਹੀਂ ਕੀਤੇ ਜੀ।
ਓਕੇ, ਤੁਹਾਡੀ ਮਨਜ਼ੂਰੀ ਤੋਂ ਬਿਨਾਂ ਬਾਹਰੇ ਬਾਹਰੇ ਹੋ ਗਿਆ?
ਬਾਹਰੇ ਬਾਹਰ, ਹਾਂਜੀ।
ਹੁਣ ਕੀ ਇਤਰਾਜ਼ ਕੀ ਹੈ ਤੁਹਾਡਾ?
ਸਾਡਾ ਇਤਰਾਜ਼ ਨੇੜੇ ਨੇੜੇ ਪ੍ਰਾਪਰਟੀ ਦਾ ਜੀ, ਜੇ ਬਣ ਗਈ ਤਾਂ ਸਾਡਾ ਨੁਕਸਾਨ ਹੋਊਗਾ। ਨੇੜੇ ਕੋਈ ਅੱਗ ਲੱਗ ਗਈ ਕੱਲ ਨੂੰ, ਇਹਨਾਂ ਦਾ ਨੁਕਸਾਨ ਹੋ ਗਿਆ, ਫਿਰ ਕੌਣ ਭਰੂਗਾ?
ਤੁਸੀਂ ਇਹਦੇ ਬਾਰੇ ਇਸ ਮਸਲੇ ਨੂੰ ਲੈ ਕੇ ਤੇ DC ਸਾਹਿਬ ਨਾਲ ਜਾਂ ਕਿਸੇ ਹੋਰ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਹੈ?
ਨਹੀਂ ਜੀ, ਹਲੇ ਕੋਈ ਨਹੀਂ ਕੀਤੀ, ਸਾਨੂੰ ਪਤਾ ਹੀ ਅੱਜ ਲੱਗਾ ਜੀ।
ਓਕੇ, ਉਹ ਵੀ ਉਹ ਕਿਵੇਂ ਪਤਾ ਲੱਗਿਆ ਤੁਹਾਨੂੰ?
ਮੇਰੇ ਕੋਲੇ ਹੁਣ ਬੰਦੇ ਗਏ ਸੀ ਵੀ ਆਹ ਚੀਜ਼ ਉੱਥੇ ਪਟਾਕਾ ਫੈਕਟਰੀ ਬਣ ਰਹੀ ਹੈ ਤੇ ਉੱਥੇ ਪਟਾਕੇ ਲਾਈ ਜਾਂਦੇ ਆ ਤੇ ਤੁਸੀਂ ਆਓ ਉੱਥੇ, ਮੈਂ ਤਾਂ ਤਾਂ ਆਇਆ ਇੱਥੇ ਹੁਣ।
ਹੁਣ ਅਗਲਾ ਐਕਸ਼ਨ ਕੀ ਹੈ ਤੁਹਾਡਾ?
ਅਗਲਾ ਐਕਸ਼ਨ ਅਸੀਂ DC ਨੂੰ ਮਿਲਦੇ ਹਾਂ ਜੀ।
ਠੀਕ।
DC ਸਾਹਿਬ ਦੇ ਧਿਆਨ ਚ ਲਿਆਉਣੇ ਵੀ ਤੁਸੀਂ ਇਸ ਦੀ ਮਨਜ਼ੂਰੀ ਕਿਹੜੇ ਹਿਸਾਬ 'ਚ ਦਿੱਤੀ ਹੈ, ਪਿੰਡ 'ਚੋਂ ਕਿਸੇ ਨੂੰ ਪੁੱਛਿਆ ਵੀ ਤੱਕਰ ਵੀ ਨਹੀਂ ਇਹਨਾਂ ਨੇ।
ਕੀ ਨਾਮ ਹੈ ਤੁਹਾਡਾ ਜੀ?
ਗੁਰਪ੍ਰੀਤ ਸਿੰਘ ਜੀ, ਪਿੰਡ ਬਹੋਨਾ।
ਪਿੰਡ ਵਾਸੀ ਇਕੱਠੇ ਹੋਏ ਆ ਜੀ, ਕਿਸ ਮਾਮਲੇ ਲਈ ਇਕੱਠੇ ਹੋਏ ਆ?
ਇਹ ਪਟਾਕਾ ਸਟੋਰ ਇਹਨਾਂ ਨੇ ਤਿਆਰ ਕੀਤਾ, ਸਾਡੀ ਮਨਜ਼ੂਰੀ ਤੋਂ ਬਿਨਾਂ ਕੀਤਾ, ਸਾਨੂੰ ਕੋਈ ਪਤਾ ਨਹੀਂ ਲੱਗਾ। ਉਹਦੇ ਵਾਸਤੇ ਇਕੱਠੇ ਹੋਏ ਸੀ ਵੀ ਦੱਸੋ ਇਹ ਮਨਜ਼ੂਰੀ ਵਗੈਰਾ ਦਿਖਾਓ ਇਹਨਾਂ ਕੋਲੇ, ਪਰ ਪਿੰਡ ਦੀ ਸਹਿਮਤੀ ਕੋਈ ਨਾ ਦਿਖਾਈ ਗਈ ਇਹਨਾਂ ਤੋਂ।
ਤੁਹਾਡਾ ਘਰ ਕਿੱਥੇ ਹੈ?
ਸਾਡਾ ਘਰ ਪਿੰਡ ਦੇ ਵਿੱਚ, ਜ਼ਮੀਨ ਮੇਰੀ ਜਮ੍ਹਾਂ ਨਾਲ ਲੱਗ ਰਹੀ ਆ ਸਿਰਫ।
ਅੱਛਾ, ਇਹ ਇਸ ਗੋਡਾਊਨ ਦੇ ਬਿਲਕੁਲ ਨਾਲ ਲੱਗਦੀ ਜ਼ਮੀਨ?
ਹਾਂ, 10 ਫੁੱਟ 11 ਫੁੱਟ ਤੇ।
ਤੇ ਇਤਰਾਜ਼ ਕੀ ਹੈ ਤੁਹਾਨੂੰ?
ਇਤਰਾਜ਼ ਕੀ ਹੈ ਤੁਹਾਨੂੰ?
ਇਤਰਾਜ਼ ਇਹ ਆ ਵੀ ਸਾਡੇ ਖੇਤ ਦੇ ਵਿੱਚ ਕਿਤੇ ਅੱਗ ਪੈਂਦੀ ਜਾਂ ਸਾਥੋਂ ਅੱਗ ਪੈਂਦੀ ਹੈ, ਉਹਦਾ ਮੁੜ ਕੇ ਭਰਪਾਈ ਕੌਣ ਕਰੂਗਾ? ਤੇ ਜਾਂ ਅਸੀਂ ਨਾਲ ਇੱਕ ਘਰ ਮਕਾਨ ਪਾਉਣਾ ਚਾਹੁੰਦੇ ਹਾਂ, ਮਕਾਨ ਕਿੱਦਾਂ ਪਾਵਾਂਗੇ ਹੁਣ ਆਪਦੀ ਜ਼ਮੀਨ ਵਿੱਚ?
ਪਰ ਜਿਹੜੇ ਫੈਕਟਰੀ ਦੇ ਮਾਲਕ ਆ, ਉਹਨਾਂ ਵੱਲੋਂ ਮਨਜ਼ੂਰੀਆਂ ਦਿਖਾਈਆਂ ਗਈਆਂ, ਉਹ ਕਹਿੰਦੇ ਸਾਡੇ ਕੋਲ ਮਨਜ਼ੂਰੀ ਹੈ, ਡੀਸੀ ਸਾਹਿਬ ਦੀ ਮਨਜ਼ੂਰੀ ਲੈ ਕੇ ਹੀ ਅਸੀਂ ਇਹ ਜਿਹੜਾ ਗੋਡਾਊਨ ਬਣਾਇਆ।
ਇੱਦਾਂ ਦੀਆਂ ਮਨਜ਼ੂਰੀਆਂ ਜੀ ਪਿੰਡ ਵਾਲੇ ਪੰਚਾਇਤ ਤੋਂ ਜਾਂ ਆਂਢੀਆਂ ਗੁਆਂਢੀਆਂ ਤੋਂ ਸਾਈਨ ਲੈ ਕੇ ਲਈਆਂ ਜਾਂਦੀਆਂ। ਇੱਦਾਂ ਦੇ ਕੋਈ ਸਾਈਨ ਦਿਖਾ ਦੇਣ, ਮੇਰੇ ਦਿਖਾ ਦੇਣ, ਸਰਪੰਚ ਸਾਹਿਬ ਦੇ ਦਿਖਾ ਦੇਣ, ਹੋਰ ਆਂਢੀ ਗੁਆਂਢੀ ਦੇ ਸਾਈਨ ਦਿਖਾ ਦੇਣ, ਤੇ ਅਸੀਂ ਕੋਈ ਇਤਰਾਜ਼ ਨਹੀਂ ਕਰਦੇ।
ਤੁਹਾਨੂੰ ਪਤਾ ਕਦੋਂ ਲੱਗਿਆ ਤਾਂ?
ਸਾਨੂੰ ਤਾਂ ਅੱਜ ਕਰੋ ਗੱਡੀ ਲੈਣ ਲੱਗੇ ਤਾਂ ਟਰੱਕ ਡਰਾਈਵਰ ਆਇਆ ਕਰੋ, ਉਹਨੇ ਪਿੰਡ ਦੇ ਵਿੱਚ ਪੁੱਛ ਲਿਆ ਵੀ ਪਟਾਕਾ ਫੈਕਟਰੀ ਤੇ ਜਾਣਾ। ਅਸੀਂ ਸੋਚਿਆ ਵੀ ਪਟਾਕਾ ਫੈਕਟਰੀ ਤਾਂ ਪਿੰਡ ਦੇ ਵਿੱਚ ਹੈ ਹੀ ਨਹੀਂ ਕੋਈ। ਫਿਰ ਉਹ ਕਹਿੰਦਾ ਇੱਦਾਂ ਦੇ ਗਡਾਊਨ ਜਾਣਾ ਕਿ ਉਹਨੇ ਦੱਸਿਆ ਏਰੀਆ ਵੀ ਇੱਥੇ ਜਾਣਾ ਸੀ, ਗੱਡੀ ਦੇ ਮਗਰ ਇਹ ਗੱਡੀ ਇਹਨਾਂ ਦੇ ਗਡਾਊਨ 'ਚ ਆ ਕੇ ਲੱਗ ਗਈ। ਇਹ ਗੱਡੀ ਨੂੰ ਅੰਦਰ ਵਾੜ ਕੇ ਜਦ ਹੀ ਜਿੰਦਾ ਲਾ ਕੇ ਲਾਉਣ ਲੱਗੇ ਆ। ਨਹੀਂ ਕਰਨਾ ਗੱਡੇ ਗੇਟ ਖੁੱਲ੍ਹਾ ਹੁੰਦਾ, ਗੇਟ ਵੀ ਬੰਦ ਕਰਕੇ ਲਾਉਂਦੇ ਆ ਇਹ।
ਓਕੇ, ਤੇ ਅੱਗੇ ਜਿਹੜਾ ਦਿਨੇ ਲਹਿੰਦੀ ਗੱਡੀ ਦੇਖੀ ਹੈ ਕਦੇ?
ਗੱਡੀ ਦਿਨੇ ਕਿਸੇ ਬੰਦੇ ਨੂੰ ਨਹੀਂ ਰਹਿੰਦੀ ਕੋਈ ਪਿੰਡ, ਜਦੋਂ ਰਾਤ ਨੂੰ ਗੱਡੀ ਲਹਿੰਦੀ, ਰਾਤ ਨੂੰ ਮਾਲ ਜਾਂਦਾ। ਫਿਰ ਇਹਨਾਂ ਨੇ ਸਵੇਰੇ ਮੈਨੂੰ ਇਦਾਂ ਵੀ ਆਖਿਆ, ਤੁਸੀਂ ਇਤਰਾਜ਼ ਨਾ ਕਰੋ ਬਾਕੀ ਬੰਦਿਆਂ, ਮੈਂ ਕਿਹਾ ਵੀ ਤੁਹਾਡੇ ਅੱਗ ਲੱਗੀ ਜੀ, ਭਰਪਾਈ ਕਰਾਂਗੇ। ਮੈਂ ਕਿਹਾ ਚਲੋ ਮੇਰੇ ਵੀ ਅੱਗ ਲੱਗੀ, ਭਰਪਾਈ ਕਰੋਗੇ, ਮੇਰੇ ਨਾਲ ਲਿਖਤ ਵੀ ਕਰ ਲਓਗੇ, ਮੈਂ ਲਿਖਤ ਕਰਨ ਨੂੰ ਤਿਆਰ ਸੀ ਇਹ। ਮੈਂ ਕਿਹਾ ਦੂਜੇ ਬੰਦਿਆਂ ਨਾਲ ਕੀ ਬਣੂਗਾ ਕਿ ਹੋਰ ਖੇਤ ਦੇ ਵਿੱਚ ਅੱਗ ਗਈ ਤਾਂ।
ਇਸ ਮਾਮਲੇ ਨੂੰ ਲੈ ਕੇ ਕਦੇ ਵੱਡੇ ਅਧਿਕਾਰੀਆਂ ਨਾਲ ਗੱਲਬਾਤ ਕੀਤੀ?
ਨਹੀਂ ਪਤਾ ਜੇ ਲੱਗਾ ਸਾਨੂੰ ਤਾਂ ਇਸ ਤਰ੍ਹਾਂ ਕਰਿਆ ਕੱਪੜੇ ਦੀ ਫੈਕਟਰੀ ਆ, ਕਿਤੇ ਜਰਾਬਾਂ ਦੀ ਫੈਕਟਰੀ ਆ, ਕੋਈ ਇਤਰਾਜ਼ ਨਹੀਂ। ਸਾਡੇ ਗੁਆਂਢ ਕੋਈ ਚੰਗੀ ਚੀਜ਼ ਆਈ ਆ, ਵਿਕਾਸ ਹੋ ਰਿਹਾ, ਪਰ ਸਾਨੂੰ ਕੀ ਪਤਾ ਸੀ ਸਾਡਾ ਵਿਕਾਸ ਦੀ ਬਜਾਏ ਇੱਥੇ ਉਲਟ ਹੋ ਰਿਹਾ ਕੰਮ, ਵਿਕਾਸ ਰੋਕ ਰਿਹਾ।
ਵਿਨਾਸ਼ ਹੋ ਰਿਹਾ।
ਕੀ ਮੰਗ ਕੀ ਕਰੋਗੇ?
ਮੰਗ ਕਰਾਂਗੇ ਇਹਨਾਂ ਦੀ ਪਟਾਕਾ ਫੈਕਟਰੀ ਨਹੀਂ ਖੁੱਲ੍ਹ ਚੱਲਣ ਦੇਣੀ ਅਸੀਂ, ਇਹ ਆਪਦਾ ਗਡਾਊਨ ਬੰਦ ਕਰਨ। ਜੇ ਗਡਾਊਨ ਬੰਦ ਵੀ ਕਰ ਦਿੰਦੇ ਆ, ਫਿਰ ਵੀ ਇਹਨਾਂ ਨੂੰ ਗਡਾਊਨ ਦੀ ਬਾਅਦ ਦੇ ਵਿੱਚ ਵੀ ਅਸੀਂ ਦੇਖਿਆ ਕਰਾਂਗੇ ਰੱਖਣਗੇ ਇਹ।
ਹਾਂਜੀ ਵੀਰ ਜੀ, ਕੀ ਨਾਮ ਹੈ ਆਪਣਾ?
ਗੁਰਸੇਵਕ ਸਿੰਘ ਹੈ ਜੀ।
ਸੇਵਕ ਜੀ, ਤੁਹਾਡਾ ਘਰ ਇਸ ਗੋਡਾਊਨ ਤੋਂ ਕਿੰਨੀ ਕੁ ਦੂਰ ਹੈ?
ਸਾਡਾ ਘਰ ਜੀ 4-5 ਕਿੱਲੇ ਤੇ ਇੱਥੋਂ ਜੀ, 5 ਕਿੱਲਿਆਂ ਤੇ।
4-5 ਕਿੱਲੇ ਤੇ। ਹੋਰ ਰਿਹਾਇਸ਼ੀ ਏਰੀਏ ਕਿੰਨੇ ਕੁ ਨੇੜੇ ਹੈਗੇ ਇੱਥੇ?
ਇੱਥੇ ਜੀ 200-250 ਦੇ ਕਰੀਬ ਘਰ ਆ ਸਾਡੇ ਨਾਲ ਅੱਗੇ।
ਹੂੰ ਹੂੰ
ਤੇ ਕੋ ਸਾਹਮਣੇ ਘਰ ਆ ਜੀ।
ਉਹ ਕਿੰਨੀ ਕੁ ਦੂਰੀ ਤੇ ਹੈ?
200 ਫੁੱਟ ਦੀ ਦੂਰੀ ਤੇ ਜੀ।
200 ਫੁੱਟ ਦੀ ਦੂਰੀ ਤੇ?
ਹਾਂਜੀ।
ਮਾਮਲਾ ਕੀ ਹੈ ਜੀ? ਤੁਸੀਂ ਇਕੱਠੇ ਹੋਏ ਹੋ ਉੱਥੇ, ਕੀ ਮਾਮਲਾ ਕੀ ਹੈ? ਸਾਰੀ ਕਹਾਣੀ ਦੱਸੋ ਕੀ
ਮਾਮਲਾ ਤਾਂ ਜੀ ਅੱਗ ਦਾ ਜੀ, ਅੱਗ ਲੱਗਣ ਦਾ ਡਰ ਆ, ਸਾਡੇ ਵੀ ਲੱਗ ਸਕਦੀ, ਇਹਨਾਂ ਵੀ ਲੱਗ ਸਕਦੀ। ਸਾਡੇ ਪਿਛਲੇ 2 ਮਹੀਨੇ ਹੋਏ ਅੱਗ ਲੱਗ ਗਈ ਸੀ ਤੂੜੀ ਨੂੰ ਜੀ। ਦੋ ਫਾਇਰ ਬ੍ਰਿਗੇਡ ਗੱਡੀਆਂ ਆਈਆਂ, ਮਸਾਂ ਬੁਝਾਈ ਅੱਗ ਸੀ।
ਓਕੇ, ਜਾਣੀ ਕਿ ਤੁਹਾਨੂੰ ਇਹ ਡਰ ਹੈ ਵੀ ਇੱਥੇ ਨੁਕਸਾਨ ਹੋ ਸਕਦਾ?
ਹੋ ਸਕਦਾ ਜੀ।
ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਤਾਂ ਪ੍ਰਸ਼ਾਸਨ ਤੋਂ ਮੰਗ ਕਰਦੇ ਬੰਦ ਹੋਣੀ ਚਾਹੀਦੀ ਜੀ।
ਅੱਛਾ, ਵੀ ਤੁਸੀਂ ਨਹੀਂ ਚਾਹੁੰਦੇ ਵੀ ਇੱਥੇ ਗੋਡਾਊਨ ਰਹੇ?
ਨਹੀਂ ਚਾਹੁੰਦੇ ਜੀ।
ਠੀਕ ਹੈ, ਤੇ ਫਿਰ ਕੀ ਕਾਰਵਾਈ ਕਰਨ ਜਾ ਰਹੇ ਹੁਣ ਤੁਸੀਂ?
ਅਸੀਂ ਡੀਸੀ ਸਾਹਿਬ ਨੂੰ ਮਿਲ ਰਹੇ ਜੀ।
ਓਕੇ।
ਸਰ, ਕੀ ਨਾਮ ਹੈ ਤੁਹਾਡਾ ਜੀ?
ਸਾਬਕਾ ਸਰਪੰਚ ਹਰਭਜਨ ਸਿੰਘ, ਪਿੰਡ ਬਹੋਨਾ, ਜ਼ਿਲ੍ਹਾ ਮੋਗਾ ਜੀ।
ਸਰਪੰਚ ਸਾਹਿਬ, ਅੱਜ ਪਿੰਡ ਵਾਸੀ ਜਿਹੜੇ ਇੱਥੇ ਇਕੱਠੇ ਹੋਏ ਆ, ਕਿਹੜੇ ਮਾਮਲੇ ਨੂੰ ਲੈ ਕੇ ਇੱਥੇ ਇਕੱਠ ਕੀਤਾ ਗਿਆ?
ਸਾਡੇ ਪਿੰਡ ਦੇ ਬਾਹਰ-ਬਾਹਰ ਇੱਕ ਜਿਹੜਾ ਜੀ ਗਡਾਊਨ ਖੁੱਲ੍ਹ ਰਿਹਾ ਸੀਗਾ, ਜਿਹਦਾ ਪਹਿਲਾਂ ਹੁਣ ਤੱਕ ਸਾਨੂੰ ਇਹ ਸ਼ਸ਼ੋਪੰਜ ਰਿਹਾ ਵੀ ਕਿਤੇ ਤਾਂ ਕਹਿੰਦੇ ਇੱਥੇ ਚੂੜੀਆਂ ਬਣਨਗੀਆਂ, ਇੱਥੇ ਚੂੜੀਆਂ ਦੀ ਫੈਕਟਰੀ ਲੱਗਣੀ, ਕਿਤੇ ਜਰਾਬਾਂ ਦੀ, ਕਿਤੇ ਪਤੰਗਾਂ ਦੀ, ਕਿਤੇ ਕੱਪੜੇ ਦਾ ਵਾ ਇਹ ਗੋਦਾਮ ਖੁੱਲ੍ਹਣੇ ਆ, ਇਸ ਤਰ੍ਹਾਂ ਕਰਕੇ। ਪਰ ਅੱਜ ਸਾਨੂੰ ਪਤਾ ਲੱਗਿਆ ਵੀ ਇੱਥੇ ਜਿਹੜਾ ਬੰਬ ਪਟਾਕਾ ਜਿਹੜਾ ਆ ਰਿਹਾ ਵਾ ਦੀਵਾਲੀ ਨੂੰ ਮੱਦੇਨਜ਼ਰ ਰੱਖ ਕੇ, ਇਸ ਤਰ੍ਹਾਂ ਸਾਡੀ ਸਮੱਸਿਆ ਜਿਹੜੀ ਆ ਉਹ ਪਿੰਡ ਵਾਸੀਆਂ ਦੀ, ਪਿੰਡ ਸਾਡਾ ਬਿਲਕੁਲ ਨਾਲ ਹੀ ਲੱਗਦਾ ਵਾ। ਜੇ ਕਿਤੇ ਨਾ ਆਹ ਨਾਲ ਖੇਤ ਆ, ਖੇਤਾਂ ਦੇ ਵਿੱਚ ਕਿਸੇ ਟਾਈਮ ਵੀ ਖੇਤਾਂ ਵਾਲੇ ਅੱਗ ਵੀ ਲਾਉਂਦੇ ਨਾੜ ਨੂੰ, ਜਦੋਂ ਝੋਨੇ ਦੀ ਹੁਣ ਪਰਾਲੀ ਨੂੰ ਮਹੀਨੇ 20 ਦਿਨਾਂ ਤੱਕ ਵੱਢਣਗੇ, ਅੱਗ ਲਾਉਣਗੇ, ਕਿਸੇ ਨੇ ਨਹੀਂ ਰੁਕਣਾਗਾ। ਉਸ ਤੋਂ ਬਾਅਦ ਜੇ ਕਣਕਾਂ ਦੀ ਰੁੱਤ ਆ ਜਾਂਦੀ ਆ ਤਾਂ ਉਦੋਂ ਵੀ ਸਮੱਸਿਆ, ਕੁਦਰਤੀ ਕਣਕਾਂ ਨੂੰ ਜਿਹੜੀ ਅੱਗ ਪੈ ਜਾਂਦੀ ਆ। ਜੇ ਇਹਨਾਂ ਦੇ ਗੋਦਾਮ 'ਚ ਅੱਗ ਆ ਗਈ ਤਾਂ ਵੀ ਕਿਸਾਨ ਮਾਰਿਆ ਗਿਆ, ਜੇ ਇਹਨਾਂ ਦੇ ਗੋਦਾਮ 'ਚੋਂ ਅੱਗ ਬਾਹਰਲੇ ਪਾਸੇ ਕਿਸਾਨ ਦੇ ਖੇਤ 'ਚ ਜਾ ਵੜੀ ਤਾਂ ਵੀ, ਤੇ ਨਾਲ ਸਾਡਾ ਪਿੰਡ ਵੀ ਮਾਰਿਆ ਜਾਊਗਾ। ਇਹ ਸਮੱਸਿਆ ਵਾ। ਸਾਹਮਣੇ ਮੇਰਾ ਖਿਆਲ 100-150 ਫੁੱਟ ਤੇ ਇੱਥੇ ਘਰ ਆ, ਇਧਰਲੇ ਪਾਸੇ ਸਾਡੇ ਨਾਲ ਬਸਤੀ ਲੱਗਦੀ ਆ, ਰਾਮ ਬਸਤੀ ਜਿਹਨੂੰ ਕਹਿੰਦੇ ਆ, ਬੌਲੀ ਬਸਤੀ, ਉਹ ਵੀ ਇੱਥੋਂ ਮੁਸ਼ਕਲ ਨਾਲ 300-400 ਫੁੱਟ ਤੇ ਹੋਊਗੀ, ਗਜ਼ ਤੇ ਹੋਊਗੀ। ਇਹ ਜਿਹੜੀ ਸਾਡੇ ਪਿੰਡ ਵਾਸੀਆਂ ਦੀ ਬਹੁਤ ਵੱਡੀ ਸਮੱਸਿਆ ਵਾ। ਜੇ ਇਹਨਾਂ ਨੇ ਕੋਈ ਕਾਰੋਬਾਰ ਕਰਨਾ ਵਾ, ਉਹ ਇਸ ਤਰ੍ਹਾਂ ਦਾ ਕਰਨ ਵੀ ਜਿਹੜਾ ਬੰਬ ਪਟਾਕੇ ਤੋਂ ਬਿਨਾਂ ਹੋਵੇ। ਸਾਡੀ ਸਮੱਸਿਆ ਦਾ ਹੱਲ ਇਹੀ ਆ। ਔਰ ਸਾਨੂੰ ਜਿੱਥੋਂ ਤੱਕ ਪਤਾ ਲੱਗਿਆ ਵੀ ਇਹ ਕਹਿੰਦੇ ਅਸੀਂ ਡੀਸੀ ਸਾਹਿਬ ਤੋਂ ਮਨਜ਼ੂਰੀ ਲਈ ਆ। ਸਾਡੇ ਮੋਗਾ ਦੇ ਬਹੁਤ ਵਧੀਆ ਇਮਾਨਦਾਰ ਡੀਸੀ ਸੀਗੇ, ਮੈਨੂੰ ਨਹੀਂ ਲੱਗਦਾ ਵੀ ਉਹ ਇਸ ਤਰ੍ਹਾਂ ਦੀ ਆਪਦੀ ਇਮਾਨਦਾਰੀ ਤੋਂ ਬਾਹਰ ਹੋ ਕੇ ਕੋਈ ਇਸ ਤਰ੍ਹਾਂ ਦਾ ਉਹ ਡੀਸੀ ਸਾਹਿਬ ਇਹਨਾਂ ਨੂੰ ਮਨਜ਼ੂਰੀ ਦੇ ਕੇ ਗਏ ਹੋਣੇ ਆ। ਕਈ ਦਿਨਾਂ ਦਾ ਮਾਲ ਇੱਥੇ ਲਈ ਜਾਂਦਾ, ਕਈ ਜਿਹੜਾ ਮਾਲ ਲੈ ਕੇ ਜਾਂਦੇ, ਇੱਥੇ ਆਟੋ ਆਉਂਦੇ, ਆਟੋ ਜਾਂਦੇ ਆ, ਪਰ ਸਾਨੂੰ ਇਹ ਨਹੀਂ ਪਤਾ ਸੀ ਵੀ ਇੱਥੋਂ ਕੀ ਡੱਬਿਆਂ ਦੇ ਵਿੱਚ ਪੈਕ ਹੋ ਕੇ ਜਾਂਦਾ। ਅੱਜ ਸਾਨੂੰ ਇਹ ਗੱਲ ਦਾ ਪਤਾ ਲੱਗਿਆ ਜਦੋਂ ਵੇਖਿਆ, ਔਰ ਜਦੋਂ ਤੱਕ ਇੱਥੋਂ ਆਪਣੀਆਂ ਇਹਦੀਆਂ ਸੇਫਟੀ ਦੀਆਂ ਕੋਈ ਹੈਗੀਆਂ ਮਨਜ਼ੂਰੀਆਂ, ਉਹਦੇ 'ਚ ਵੀ ਕੁਛ ਨਾ ਕੁਛ ਊਣ ਤਾਣੀਆਂ ਪਾਈਆਂ ਗਈਆਂ ਵਾ। ਜੇ ਇਹਨਾਂ ਨੇ ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਤੋਂ ਵੀ ਇਹ ਮਨਜ਼ੂਰੀ ਲਈ ਆ, ਉਹਨਾਂ ਨੇ ਪਿੰਡ ਵਾਸੀਆਂ ਤੋਂ ਪੁੱਛੇ ਤੋਂ ਬਿਨਾਂ ਹੀ ਮਨਜ਼ੂਰੀ ਦੇਤੀ, ਕਿਵੇਂ ਦੇਤੀ, ਇਹ ਸਾਨੂੰ ਬਹੁਤ ਔਖਿਆਈ ਦਾ ਸਾਹਮਣਾ। ਸਾਡੇ ਸਰਪੰਚ ਸਾਹਿਬ ਕਹਿੰਦੇ ਵੀ ਸਾਨੂੰ ਨਹੀਂ ਪੁੱਛਿਆ ਗਿਆ। ਪਿੰਡ ਵਾਸੀ ਇੱਥੇ ਜਿਹੜੇ ਆ ਮਜ਼ਦੂਰੀ ਕਰਦੇ ਰਹੇ ਆ, ਉਹਨਾਂ ਮਜ਼ਦੂਰਾਂ ਨੂੰ ਵੀ ਨਹੀਂ ਅੱਜ ਤੱਕ ਪਤਾ ਲੱਗਿਆ ਵੀ ਇੱਥੇ ਕੀ ਬਣਨਾ ਤੇ ਕੀ ਖੁੱਲ੍ਹ ਰਿਹਾ ਤੇ ਕੀ ਹੋ ਰਿਹਾ ਵਾ।
ਸਰਪੰਚ ਸਾਹਿਬ, ਜਦੋਂ ਤੁਸੀਂ ਅੱਜ ਇਕੱਠ ਕੀਤਾ ਹੈ, ਕੰਮ ਬਹੁਤ ਚਿਰ ਦਾ ਚੱਲ ਰਿਹਾ ਸੀਗਾ, ਤੁਸੀਂ ਅੱਜ ਹੀ ਵਿਰੋਧ ਕਰ ਰਹੇ ਹੋ। ਦੂਸਰੇ ਪਾਸੇ ਜਿਹੜੇ ਮਾਲਕ ਆ, ਉਹ ਕਹਿ ਰਹੇ ਸਾਡੇ ਕੋਲੇ ਮਨਜ਼ੂਰੀ ਹੈ, ਡੀਸੀ ਸਾਹਿਬ ਦੀ ਮਨਜ਼ੂਰੀ ਹੈ।
ਅਸੀਂ ਆਪ ਕਹਿ ਰਹੇ ਜੀ, ਮੋਗੇ ਦੇ ਇਮਾਨਦਾਰ ਡੀਸੀ ਜਿਹੜੇ ਕੁਲਵੰਤ ਸਿੰਘ ਧਾਲੀਵਾਲ ਸੀਗੇ, ਉਹ ਇਹਨਾਂ ਨੂੰ, ਉਹ ਜਿਹੜੇ ਆ ਕਿਵੇਂ ਇਹਨਾਂ ਨੂੰ ਮਨਜ਼ੂਰੀ ਦੇ ਗਏ? ਤਾਂ ਹੁਣ ਆਪਾਂ ਉਹਨਾਂ ਦੀ ਇਮਾਨਦਾਰੀ ਤੇ ਕੋਈ ਸ਼ੱਕ ਤਾਂ ਸਾਨੂੰ ਹੈ ਨਹੀਂ, ਫਿਰ ਵੀ ਆਪਾਂ ਇਸ ਗੱਲ ਦੀ ਤਾਂ ਸਾਨੂੰ ਪਤਾ ਵੀ ਉਹ ਇਸ ਤਰ੍ਹਾਂ ਦੀ ਕਦੇ ਵੀ ਕੁਤਾਹੀ ਨਹੀਂ ਵਰਤਣਗੇ, ਕਿਉਂਕਿ ਆਲਾ ਦੁਆਲਾ ਵੇਖਣਗੇ ਪਰ ਆਲਾ ਦੁਆਲਾ ਵੇਖੇ ਤੋਂ ਬਿਨਾ, ਖੇਤਾਂ ਵਾਲਿਆਂ ਤੋਂ ਪੁੱਛੇ ਤੋਂ ਬਿਨਾ ਇਹ ਜਿਹੜੀ ਸਾਰੀ ਦੀ ਸਾਰੀ ਮਨਜ਼ੂਰੀ ਦੇ ਦਿੱਤੀ ਹੈ, ਕਿਵੇਂ ਦੇ ਦਿੱਤੀ ਗਈ? ਇਹਨਾਂ ਕੋਲੇ ਮਨਜ਼ੂਰੀ ਹੋਊਗੀ, ਉਹਦਾ ਸਾਨੂੰ ਦੱਸ ਦੇਣਗੇ। ਬਾਕੀ ਜਿੰਨਾ ਕੁ ਸਾਡੇ ਨੋਟਿਸ 'ਚ ਆਇਆ, ਇਹਨਾਂ ਨੇ ਇੱਕ ਗੱਲ ਸ਼ੋਅ ਕੀਤੀ ਆ ਵੀ ਪਿੰਡ ਬਹੋਨਾ ਦੇ ਵਿੱਚ ਜਿਹੜੀ ਸਾਡੀ ਫਰਮ ਪਹਿਲਾਂ ਚੱਲ ਰਹੀ ਆ, ਪਿੰਡ ਬਹੋਨਾ ਤੇ ਬਾਹਰਲੇ ਪਾਸੇ ਜਿਹੜਾ ਵਾ ਕੁਛ ਦੂਰੀ ਤੇ ਜਾ ਕੇ ਅਸੀਂ ਗੋਦਾਮ ਜਿਹੜੇ ਆਪਦੇ ਬਣਾਏ ਆ, ਗਡਾਊਨ ਬਣਾਏ ਆ ਬੰਬ ਪਟਾਕੇ ਫੈਕਟਰੀ ਦੇ।
ਹੁਣ ਕੀ ਸਹਿਮਤ ਹੋ ਤੁਸੀਂ ਕਿ ਵਿਰੋਧ ਕਰ ਰਹੇ ਹੋ?
ਨਹੀਂ, ਅਸੀਂ ਤਾਂ ਜੀ ਇੱਕ ਵਾਰੀ ਡੀਸੀ ਸਾਹਿਬ ਨੂੰ ਮਿਲਾਂਗੇ। ਵਿਰੋਧ ਆ ਸਾਡਾ ਤਾਂ ਇਸ ਗੱਲ ਦਾ, ਅਸੀਂ ਕਿਵੇਂ ਕਹਿ ਦਿਆਂਗੇ ਵੀ ਅਸੀਂ ਬਰੂਦ ਦੇ ਢੇਰ ਤੇ ਬਹਿ ਜਾਈਏ ਸਾਰਾ ਪਿੰਡ।
ਠੀਕ ਹੈ, ਠੀਕ ਹੈ। ਤੇ ਬਹੋਨਾ ਜੀ, ਜਿਹੜਾ ਗਾਈਡਲਾਈਨਸ ਦੇ ਮੁਤਾਬਕ ਜਿਹੜਾ ਹੈਗਾ, ਜਿਹੜੇ ਗਡਾਊਨ ਹੈਗੇ, ਪਟਾਕਾ ਗਡਾਊਨ ਆ, ਉਹਨਾਂ ਦੇ ਵਿੱਚ ਜਿਹੜਾ ਇਲੈਕਟ੍ਰਿਸਿਟੀ ਦੀ ਫਿਟਿੰਗ ਨਹੀਂ ਹੁੰਦੀ।
ਇਹਨਾਂ ਦੀ ਕੀਤੀ ਹੋਈ ਹੈ, ਤੁਸੀਂ ਵੇਖ ਲਓ ਇਹ ਆਪਣੇ ਆਹ ਜਿਹੜਾ ਗਡਾਊਨ ਆ, ਇਹਦੇ ਅੰਦਰਲੇ ਪਾਸੇ ਤੁਸੀਂ ਆਪ ਵੇਖ ਲਓ, ਇਹਨਾਂ ਦੀ ਫਿਟਿੰਗ ਬਕਾਇਦਾ ਹੋਈ ਹੋਈ ਆ, ਸਾਰਾ ਕੁਝ ਕੀਤਾ ਹੋਇਆ ਵਾ।
ਓਕੇ।
ਇਹੀ ਤਾਂ ਊਣਤਾਈਆਂ ਸਾਨੂੰ ਜਿਹੜੀਆਂ ਕਿਤੇ ਨਾ ਕਿਤੇ ਝੰਜੋੜਦੀਆਂ ਨਾ ਵੀ ਇੰਨਾ ਕੁਝ ਹੋਣ ਦੇ ਬਾਵਜੂਦ ਜ਼ਿਲ੍ਹਾ ਪ੍ਰਸ਼ਾਸਨ ਨੇ ਕਿਵੇਂ ਇਹਨਾਂ ਨੂੰ ਮਨਜ਼ੂਰੀ ਦੇ ਦਿੱਤੀ।
ਠੀਕ ਹੈ, ਓਕੇ ਜੀ, ਧੰਨਵਾਦ ਜੀ।
ਧੰਨਵਾਦ।
ਇਸ ਉਪਰੰਤ ਨਗਰ ਨਿਵਾਸੀ ਡਿਪਟੀ ਕਮਿਸ਼ਨਰ ਮੋਗਾ ਸ਼੍ਰੀ ਵਿਸ਼ੇਸ਼ ਰਾਂਗਲ ਜੀ ਨੂੰ ਮਿਲੇ ਅਤੇ ਇੱਕ ਮੰਗ ਪੱਤਰ ਦਿੱਤਾ। ਡਿਪਟੀ ਕਮਿਸ਼ਨਰ ਮੋਗਾ ਜੀ ਨੇ ਪਿੰਡ ਵਾਸੀਆਂ ਨੂੰ ਇਸ ਸੰਬੰਧੀ ਸਾਰੇ ਤੱਥਾਂ ਦੀ ਜਾਂਚ ਕਰਾਉਣ ਦਾ ਭਰੋਸਾ ਦਿੱਤਾ।